ਉਹਨਾਂ ਦੇ ਘਰ ਬੱਚਾ ਹੋਣ ਵਾਲਾ ਸੀ, ਜਿਹਨੂੰ ਨਾਨਕੀ ਕਹਿੰਦੇ ਆ, ਅਟਾਰੀ ਵਾਲੇ ਸਰਦਾਰ ਦੀ ਬੇਟੀ ਸ਼ਾਮ ਸਿੰਘ ਦੀ, ਔਰ ਉਹ ਬਿਮਾਰ ਹੋ ਗਈ, ਉਸੇ ਹੀ ਝੋਰੇ ਦੇ ਨਾਲ ਉਹਦੀ ਮੌਤ ਹੋ ਗਈ। ਹੁਣ ਵਾਰੀ ਆਈ ਰਾਣੀ ਚੰਦ ਕੌਰ ਦੀ। ਮਹਾਰਾਜੇ ਕੋਲੋਂ ਆਗਿਆ ਲੈ ਕੇ ਕਿ ਜੇ ਤੁਹਾਡਾ ਹੁਕਮ ਹੋਵੇ ਤੇ ਰਸਤੇ ਵਿੱਚੋਂ ਮਹਾਰਾਣੀ ਚੰਦ ਕੌਰਾਂ ਵੀ ਪਾਸੇ ਕੀਤੀ ਜਾਏ। ਬੜੀਆਂ ਚਾਲਾਂ ਚੱਲੀਆਂ। ਸਰਦਾਰ ਗੁਰਮੁਖ ਸਿੰਘ ਨੇ ਇਤਿਹਾਸ ਕਹਿੰਦਾ ਕਿ ਇਹਨਾਂ ਨੂੰ ਚਾਦਰ ਪਾਉਣ ਦੀ ਵੀ ਗੱਲ ਚੱਲੀ, ਮਹਾਰਾਜਾ ਸ਼ੇਰ ਸਿੰਘ ਵੀ ਮੰਨ ਗਿਆ ਔਰ ਰਾਣੀ ਚੰਦ ਕੌਰਾਂ ਮੰਨ ਗਈ। ਪਰ ਧਿਆਨ ਸਿੰਘ ਨੇ ਇੱਥੇ ਆਣ ਕੇ ਕਿਹਾ, ਮਹਾਰਾਣੀ ਤੇਰੇ ਨਾਲ ਧੋਖਾ ਹੋਏਗਾ, ਤੇਰੇ ਨਾਲ ਦਗਾ ਹੋਏਗਾ, ਸ਼ੇਰ ਸਿੰਘ ਨੇ ਤੇਰੇ ਨਾਲ ਘੱਟ ਨਹੀਂ ਕਰਨੀ, ਇਸ ਵਾਸਤੇ ਕਿਤੇ ਇਸ ਗੱਲ ਉੱਤੇ ਨਾ ਮੰਨ ਜਾਈ। ਕਹਿੰਦੇ ਮਹਾਰਾਣੀ ਚੰਦ ਕੌਰਾਂ ਮੁੱਕਰ ਗਈ। ਤੇ ਹੁਣ ਜਿਹੜਾ ਧਿਆਨ ਸਿੰਘ ਹੈ, ਉਹਨੇ ਚਾਰ ਗੋਲੀਆਂ ਜਿਹੜੀਆਂ ਮਹਾਰਾਣੀ ਦੀ ਸੇਵਾ ਵਿੱਚ ਰਹਿੰਦੀਆਂ ਨੇ, ਉਹਨਾਂ ਨੂੰ ਪੈਸੇ ਦੇਣੇ ਕਰਕੇ, ਉਹਨਾਂ ਨੂੰ ਵੱਢੀ ਦੇਣੀ ਕਰਕੇ, ਉਹਨਾਂ ਨੂੰ ਜਾਇਦਾਦ ਦੇਣੀ ਕਰਕੇ ਖਰੀਦ ਲਿਆ ਤੇ ਨਾਲ ਹੀ ਉਹਨਾਂ ਨੂੰ ਇਹ ਦਬਕਾ ਵੀ ਮਾਰਿਆ, ਜੇ ਕਾਰਜ ਨਾ ਕਰੋਗੀਆਂ ਤੇ ਤੁਹਾਨੂੰ ਮੌਤ ਦੇ ਘਾਟ ਉਤਾਰਿਆ ਜਾਏਗਾ। ਲਾਲਚ ਵਸ ਹੋਇਆ ਬੰਦਾ ਕੀ ਨਹੀਂ ਕਰਦਾ। ਕਹਿੰਦੇ ਦੁੱਧ ਵਿੱਚ ਪਾ ਕੇ ਜ਼ਹਿਰ ਜਦੋਂ ਦਿੱਤਾ, ਮਹਾਰਾਣੀ ਨੇ ਆਪਣੇ ਬੁੱਲਾਂ ਦੇ ਲਾਗੇ ਰੱਖਿਆ। ਕਹਿੰਦੇ ਉਹਨੂੰ ਸਮੈਲ ਇੱਕ ਐਸੀ ਆਈ, ਉਹਨੇ ਗਲਾਸ ਪਾਸੇ ਰੱਖ ਦਿੱਤਾ, ਪਰ ਉਹਨੂੰ ਇਹ ਨਹੀਂ ਸੀ ਪਤਾ ਕਿ ਮੈਨੂੰ ਮਾਰਨ ਦੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ। ਰਾਣੀ ਚੰਦ ਕੌਰਾਂ ਪਈ ਹੋਈ ਹੈ ਆਪਣੇ ਬਿਸਤਰੇ ਉੱਤੇ, ਉਹ ਚਾਰ ਜਿਹੜੀਆਂ ਗੋਲੀਆਂ ਉਹ ਜਮਾਂ ਦਾ ਰੂਪ ਧਾਰ ਕੇ ਮਹਾਰਾਣੀ ਦੇ ਕੋਲ ਪਹੁੰਚੀਆਂ। ਸੁੱਤੀ ਪਈ ਮਹਾਰਾਣੀ ਦੇ ਸਿਰ ਵਿੱਚ ਉਹਨਾਂ ਨੇ ਭਾਰੇ ਪੱਥਰ ਮਾਰ ਮਾਰ ਕੇ ਮਹਾਰਾਣੀ ਚੰਦ ਕੌਰਾਂ ਨੂੰ ਮਾਰ। ਹੁਣ ਸਹਿਕ ਰਹੀ ਹੈ ਮਹਾਰਾਣੀ ਚੰਦ ਕੌਰਾਂ, ਨਾ ਸਰੀਰ ਵਿੱਚੋਂ ਜਿੰਦ ਹੀ ਨਿਕਲ ਰਹੀ ਹੈ, ਤੜਫ ਰਹੀ ਹੈ ਤਖਤ ਉੱਤੇ ਪਈ ਹੋਈ, ਪਲੰਗੇ ਉੱਤੇ ਪਈ ਹੋਈ। ਰਾਜਾ ਧਿਆਨ ਸਿੰਘ ਸਾਹਮਣੇ ਆਣ ਕੇ ਮਹਾਰਾਣੀ ਦੇ ਕੋਲ ਬਹਿ ਕੇ ਕਹਿੰਦਾ, ਮਹਾਰਾਣੀ ਜਿਨ੍ਹਾਂ ਨੇ ਪਾਪ ਕੀਤਾ ਮੈਂ ਉਹਨਾਂ ਨੂੰ ਛੱਡਾਂਗਾ ਨਹੀਂ, ਉਹਨਾਂ ਨੂੰ ਬਣਦੀਆਂ ਸਜ਼ਾਵਾਂ ਦੇਵਾਂਗਾ। ਮਹਾਰਾਣੀ ਜੋ ਤੁਹਾਡਾ ਹੁਕਮ ਹੈ ਮੈਨੂੰ ਹੁਕਮ ਕਰੋ, ਮੈਂ ਸਦਾ ਸੇਵਾ ਵਿੱਚ ਹਾਜ਼ਰ ਰਹਿਣਾ। ਔਰ ਮਹਾਰਾਣੀ ਨੇ ਆਖਰੀ ਸਮੇਂ ਉੱਤੇ ਕਿਹਾ, ਧਿਆਨ ਸਿੰਘਾ ਜੋ ਤੂੰ ਕੀਤਾ ਹੈ ਨਾ, ਮੇਰਾ ਪੁੱਤਰ ਪਾਣੀ ਤੋਂ ਤੜਫਦਾ ਮਰ ਗਿਆ। ਮੈਂ ਇੱਕੋ ਹੀ ਤੈਨੂੰ ਗੱਲ ਕਹਿਨੀ ਆ ਕਿ ਉਹ ਸਮਾਂ ਆਵੇ ਜਦੋਂ ਤੂੰ ਵੀ ਪਾਣੀ ਬਦਲੇ ਤੜਫੇ। ਮਹਾਰਾਣੀ ਚੰਦ ਕੌਰਾਂ ਧਿਆਨ ਸਿੰਘ ਡੋਗਰੇ ਨੇ ਕਿਵੇਂ ਸਿੱਖ ਰਾਜ ਨੂੰ ਬਰਬਾਦ ਕਰਨ ਵਾਸਤੇ ਇੱਕ ਇੱਕ ਪਲ ਇੱਕ ਇੱਕ ਲੰਬਾ ਉਸ ਪਾਪੀ ਨੇ ਲਾ ਦਿੱਤਾ।
ਜੀ ਬਈ।
ਬੇਦਰਦ ਜ਼ਾਲਮਾਂ ਨੇ ਮਨ ਵਿੱਚ ਜੋ ਸੀ ਵਿਉਂਤਾਂ ਧਰੀਆਂ, ਨਾ ਲੈ ਕੇ ਗੋਲੀਆਂ ਨੂੰ ਦੇ ਕੇ ਜ਼ਹਿਰ ਪੂਰੀਆਂ ਕਰੀਆਂ।
ਓ ਆਪਣੀ ਦਿੱਤ ਸਮਝ ਲਵੋ, ਤੁਸਾਂ ਨੇ ਸੋਧ ਦਿੱਤੀ ਡੇ ਰਾਣੀ। ਸੱਚ ਕਿਹਾ ਧਿਆਨ ਸਿਆ, ਸੱਚ ਕਹਾਂ ਧਿਆਨ ਸਿਆ, ਤੂੰ ਵੀ ਤੁਰਦਾ ਮੰਗਦਾ ਪਾਣੀ।
ਬੇਦਰਦ ਜ਼ਾਲਮਾਂ ਨੇ ਮਨ ਵਿੱਚ ਜੋ ਸੀ ਵਿਉਂਤਾਂ ਧਰੀਆਂ, ਨਾਲ ਲੈ ਕੇ ਗੋਲੀਆਂ ਨੂੰ ਦੇ ਕੇ ਜ਼ਹਿਰ ਪੂਰੀਆਂ ਕਰੀਆਂ।
ਓ ਆਪਣੀ ਦਿੱਤ ਸਮਝ ਲਵੋ, ਤੁਸਾਂ ਦੇ ਸੋਧ ਦਿੱਤੀ ਐ ਰਾਣੀ। ਸੱਚ ਕਹਾਂ ਧਿਆਨ ਸਿਆ, ਤੂੰ ਵੀ ਤੁਰਦਾ ਮੰਗਦਾ ਪਾਣੀ।
ਸੀ ਜ਼ਹਿਰੋਂ ਬਚ ਗਈ ਸੀ, ਪਰ ਨਾ ਪਾਪੀਆਂ ਕੋਲੋਂ ਬਚਣਾ। ਕਾਦਰ ਦੀ ਕੁਦਰਤ ਹੈ, ਉਸਨੇ ਕੈਸਾ ਖੇਲ ਹੈ ਰਚਨਾ।
ਓ ਨਹੀਂ ਤਰਸ ਜ਼ਾਲਮਾਂ ਨੂੰ, ਜ਼ਾਲਮਾਂ ਨੂੰ, ਨਾ ਤਰਸ ਜ਼ਾਲਮਾਂ ਨੂੰ, ਨਾ ਤਰਸ ਜ਼ਾਲਮਾਂ ਨੂੰ, ਉਲਝੇ ਪੈ ਜੋ ਬੇਟੇ ਤਾਣੀ। ਸੱਚ ਕਹਾਂ ਧਿਆਨ ਸਿਆ, ਤੂੰ ਵੀ ਤੁਰਦੇ ਮੰਗਦਾ ਪਾਣੀ।
ਸੁੱਤੀ ਹੋਈ ਚੰਦ ਕੌਰ ਦੇ, ਸੁੱਤੀ ਹੋਈ ਚੰਦ ਕੌਰ ਦੇ, ਸੁੱਤੀ ਹੋਈ ਚੰਦ ਕੌਰ ਦੇ, ਸੁੱਤੀ ਹੋਈ ਚੰਦ ਕੌਰ ਦੇ ਸਿਰ ਤੇ ਵਾਰ ਪੱਥਰ ਨਾ ਕਰਿਆ। ਜੋ ਨੌ ਨਿਹਾਲ ਤੁਰਿਆ, ਉਹੀ ਦੁੱਖ ਸੀ ਮਾਂ ਨੇ ਜਰਿਆ।
ਓ ਕੋਈ ਸੁਣਦਾ ਦੁਖੜਾ ਨਾ, ਕੋਈ ਸੁਣਦਾ ਦੁਖੜਾ ਨਾ, ਜ਼ਖਮੀ ਤੜਫੇ ਡੰਡ ਨਮਾਣੀ। ਸੱਚ ਕਹਾਂ ਧਿਆਨ ਸਿਆ, ਤੂੰ ਵੀ ਮਰ ਜਾਏ ਮੰਗਦਾ ਪਾਣੀ।
ਖੋਪੜ ਸੀ ਤੋੜ ਦਿੱਤਾ, ਕਹਾਣੀ ਲਹੂ ਮਿੱਝ ਦੀ ਹੋ ਗਈ। ਕਰਮਾਂ ਦੀ ਮਾਰੀ ਤੇ ਕਿਸਮਤ ਢੋ ਹੈ ਕੈਸੀ ਢੋਗੀ।
ਓ ਕੀ ਦਿਲ ਤੇ ਬੀਤ ਰਹੀ, ਉਸ ਦੀ ਨਹੀਂ ਕਿਸੇ ਨੇ ਜਾਣੀ। ਸੱਚ ਕਹਾਂ ਧਿਆਨ ਸਿਆ, ਵੇ ਤੂੰ ਵੀ ਮਰ ਜਾਏ ਮੰਗਦਾ ਪਾਣੀ।
ਕਰੋ ਹੁਕਮ ਰਾਣੀ ਸਾਹਿਬਾ, ਆਖੇ ਧਿਆਨ ਸਿੰਘ ਹੋ ਨੇੜੇ, ਆਖੇ ਧਿਆਨ ਸਿੰਘ ਹੋ ਨੇੜੇ। ਕਰੇ ਹੁਕਮ, ਕਰੋ ਹੁਕਮ ਰਾਣੀ ਸਾਹਿਬਾ, ਆਖੇ ਧਿਆਨ ਸਿੰਘ ਹੋ ਨੇੜੇ। ਮੈਂ ਦਊ ਸਜ਼ਾਵਾਂ ਨੂੰ ਹਮਲਾ ਕਰਕੇ ਗਏ ਨੇ ਜਿਹੜੇ।
ਓਏ ਓ ਰੁੱਖ ਵੱਢ ਦਿੱਤਾ ਜਿਸ ਦੀ ਛਾਂ ਤੂੰ ਰੱਜ ਕੇ ਮਾਣੀ, ਜਿਸ ਦੀ ਛਾਂ ਤੂੰ ਰੱਜ ਕੇ ਮਾਣੀ। ਓਈ ਓਈ ਰੁੱਖ ਵੱਢ ਦਿੱਤਾ ਜਿਸ ਦੀ ਛਾਂ ਤੂੰ ਰੱਜ ਕੇ ਮਾਣੀ। ਸੱਚ ਕਹਾਂ ਧਿਆਨ ਸਿਆਂ, ਤੂੰ ਵੀ ਮਰਦੇ ਮਰਦੇ ਮੰਗਦਾ ਪਾਣੀ।
ਖੁੱਲੀਆਂ ਜਦ ਅੱਖੀਆਂ ਸੀ, ਕਾਤਲ ਪੁੱਤ ਦਾ ਨਜ਼ਰੀ ਆਇਆ। ਨਾ ਕਰ ਹਮਦਰਦੀ ਨੂੰ ਜ਼ਖਮੀ ਹਾਲਤ ਵਿੱਚ ਫਰਮਾਇਆ।
ਨਾ ਸਮਝ ਗਦਾਰਾਂ ਨੂੰ, ਗਦਾਰਾਂ ਨੂੰ, ਨਾ ਸਮਝ ਗਦਾਰਾਂ ਨੂੰ, ਨਾ ਸਮਝ ਗਦਾਰਾਂ ਨੂੰ, ਇੱਥੇ ਹੋ ਜੂ ਖਤਮ ਕਹਾਣੀ। ਸੱਚ ਕਹਾਂ ਧਿਆਨ ਸਿਆਂ, ਵੇ ਤੂੰ ਹੀ ਮਰਦਾ ਮੰਗਦਾ ਪਾਣੀ।
ਪੁੱਤਰ ਤੋਂ ਵਿਛੜੀ ਹੋਈ ਲੈ ਕੇ ਦਿਲ ਵਿੱਚ ਤੁਰ ਗਈ ਰੀਝਾਂ। ਬੈਂਕਾ ਭਗਵੰਤ ਕਹੇ ਨਹੀਂ ਇਹ ਮੁੱਲ ਮਿਲਣੀਆਂ ਚੀਜ਼ਾਂ, ਨਹੀਂ ਇਹ ਮੁੱਲ ਮਿਲਣੀਆਂ ਚੀਜ਼ਾਂ। ਬੈਂਕਾ ਭਗਵੰਤ ਕਹੇ ਨਹੀਂ ਇਹ ਮੁੱਲ ਮਿਲਣੀਆਂ ਚੀਜ਼ਾਂ।
ਓ ਰਣਧੀਰ ਜੋ ਬੋਲ ਲਿਖੇ, ਗੱਲ ਗੁਰਚੇਤ ਦੇ ਮਨ ਨੂੰ ਪਾਣੀ, ਹੋ ਗੱਲ ਗੁਰਚੇਤ ਦੇ ਮਨ ਨੂੰ ਪਾਣੀ।
ਸੱਚ ਕਹਾਂ ਧਿਆਨ ਸਿਆਂ,
ਵੇ ਤੂੰ ਵੀ ਮਰਦਾ ਮੰਗਦਾ ਪਾਣੀ।
ਸੱਚ ਕਹਾਂ ਧਿਆਨ ਸਿਆਂ,
ਤੂੰ ਵੀ ਮਰਦਾ ਮੰਗਦਾ ਪਾਣੀ।
ਪਾਣੀ ਹੋ।